ਵਾਈਗੁਰ ਜੀ ਦਾ ਖਾਲਸਾ ਸ੍ਰੀ ਵਾਈਗੁਰ ਜੀ ਕੀ ਬੱਧੈ ਜੈ ਸ਼੍ਰੀ ਰਾਮ ਭਾਰਤ ਮਾਤਾ ਦੀ ਜੈ ਭਰਾਵੋ ਕਈ ਦਿਨ ਤੋਂ ਮੈਂ 3-4 ਦਿਨ ਤੋਂ ਦੇਖ ਰਿਹਾ ਵਾਂ ਬਈ ਜਿਹੜਾ ਐਨਐਸਆਈ ਟੁੱਟ ਗਿਆ ਜੀ ਫਰਾਣਾ ਹੋ ਗਿਆ ਜੀ ਅਮਰਤਪਾਲ ਦਾ ਜਿਹੜਾ ਪੰਜਾਬ ਸਰਕਾਰ ਤੇ ਕੇਂਦਰੀ ਗ੍ਰਹਿ ਮੰਤਰੀ ਲੈ ਨੇ ਐਨਐਸਏ ਵਧਾਈ ਆ ਇਹਦਾ ਮੈਂ ਸਵਾਗਤ ਕਰਦਾ ਵਾਂ ਤੇ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਤੇ ਗ੍ਰਹਿ ਮੰਤਰੀ ਦਾ ਕੋ ਅਮਰਤਪਾਲ ਲੇਖ ਹੈ ਅੰਦਰ ਰਹਿਣ ਦਾ ਨਾਇਕ ਆ ਕਹਿੰਦੇ ਕਿ ਕੱਲ ਚੈਡ ਵੀ ਲੀਕ ਹੋ ਰਹੀ ਹੈ ਤੁਹਾਨੂੰ ਬਾਲਸ ਗੁਰਪਈ ਦੀ ਅਮਰਪਾਲ ਦੀ ਪਾਰਟੀ ਦੀ ਬਈ ਕੇਂਦਰੀ ਗ੍ਰਹਿ ਮੰਤਰੀ ਜੀ ਨੂੰ ਨੁਕਸਾਨ ਕਰਨਾ ਮਰਨੀਤ ਬਿੱਟੂ ਜੀ ਨੂੰ ਤਲਵਾਰਾ ਜੀ ਨੂੰ ਤੇ ਮਜੀਠੀਆ ਜੀ ਨੂੰ ਇਹ ਲੋਕਾਂ ਨੂੰ ਅਕਲ ਕੁਲ ਦਾ ਹੈ ਨਹੀਂ ਇਹਨਾਂ ਨੂੰ ਇਹ ਲੋਕ ਧਮਕੀਆਂ ਦੇ ਦੇ ਕੇ ਐਂ ਕਰ ਦੇਣਗੇ ਇਹ ਕਰ ਦੇਵਾਂਗੇ ਇਸ ਸੇ ਕੌਮ ਦਾ ਨੁਕਸਾਨ ਕਰ ਰਹੇ ਆ ਸੇ ਕੌਮ ਚ ਪਿਆਰ ਨਹੀਂ ਪਾ ਰਹੇ ਲੋਕਾਂ ਨਾਲ ਬਾਰਸ ਜਥੇਬੰਦੀ ਦੇ ਮੈਂ ਤਾਂ ਕਹੂੰਗਾ ਕੇਂਦਰੀ ਗ੍ਰਹਿ ਮੰਤਰ ਲਿਆ ਉਹੰਦੀ ਲਾ ਦੇ ਇਹ ਯੋਗ ਨਹੀਂ ਹੈ ਕਿ ਰਾਜਨੀਤੀ ਨੇ ਰਾਜਨੀਤੀ ਪਾਰਟੀ ਬਣਾ ਲਈਆਂ ਲੇਕਿਨ ਯੋਗ ਨਹੀਂ ਹੈ ਅਮਰਪਾਲ ਪਾਰਟੀ ਕੇ ਇਹ ਹੋਰ ਗੱਲ ਕਹਿਣਾ ਚਾਹੁੰਦਾ ਮਾਂ ਅਮਰਪਾਲ ਬਣਿਆ ਐਮਪੀ ਸ਼੍ਰੀ ਖਡੂਰ ਸਾਹਿਬ ਤੋਂ ਇਹ ਲੋਕਾਂ ਨੇ ਬਹੁਤ ਬੜੀ ਗਲਤੀ ਕੀਤੀ ਹੈ ਭੁੱਲ ਕੀਤੀ ਹੈ ਇਹ ਉਹ ਕਿਉਂ ਹੁਣ ਲੋਕ ਕਿੱਥੇ ਕੰਮ ਕਰਾਉਣ ਵੇ ਜਾ ਕੇ ਹੁਣ ਉਹ ਤਾਂ ਡਿਬਰੂਗੜ੍ਹ ਬੈਠਾ ਵਾ ਹਾਏ ਉਹਦੇ ਪਿਓ ਨੇ ਹਾਏ ਤੋਵਾ ਹਾਏ ਤੋਵਾ ਤਾਂ ਸੇਮ ਸਿੰਘ ਨੇ ਕੀਤੀ ਹੋਈ ਆ ਬਈ ਮੇਰਾ ਮੁੰਡਾ ਹਾਏ ਤੋਵਾ ਹਾਏ ਤੋਵਾ ਤੁਹਾਡਾ ਮੁੰਡਾ ਨਲਾਇਕ ਆ ਅਮਰਤਪਾਲ ਉਹ ਕੋਈ ਉਹ ਜਿਹੜਾ ਸੀਗਾ ਨਾ ਦਵਾਈ ਦਵਾਈ ਚ ਹੀ ਰਹਿਣ ਦਿੰਦੇ ਇੱਥੇ ਲਿਆਉਣਾ ਹੀ ਨਹੀਂ ਚਾਹੀਦਾ ਸੀ ਸੇਮ ਸਿੰਘ ਨੂੰ ਉਹਦੇ ਪਿਤਾ ਨੂੰ ਕਿਉਂਕਿ ਇਹ ਹੰਕਾਰ ਹੀ ਹੋਇਆ ਇੱਕ ਨੰਬਰ ਆਦਮੀ ਆ ਅਮਰਤਪਾਲ ਪਹਿਲਾਂ ਜਦੋਂ ਇਹ ਕੌਣ ਸੋਲੇ ਫਾੜਨਾ ਜੀ ਕਿਵੇਂ ਭਾਜਦਾ ਸੀ ਕਦੇ ਕਿੱਥੇ ਜੀ ਕਦੇ ਕਿੱਥੇ ਜੀ ਕਦੇ ਕਿੱਥੇ ਜੀ ਕਦੇ ਟੈਂਪੂਆਂ ਤੇ ਗਰੀਸ਼ਾਂ ਤੇ ਇਸ ਕਰਕੇ ਅਮਰਤਪਾਲ ਦੇ ਮੈਂ ਤੁਹਾਨੂੰ ਸਾਰਿਆਂ ਨੂੰ ਭਰਾਵੋ ਕਹੂੰਗਾ ਅਮਰਤਪਾਲ ਦੇ ਪਿੱਛੇ ਨਾ ਲੱਗੋ ਅਮਰਤਪਾਲ ਦੇ ਕੋਈ ਪੰਜਾਬ ਨੂੰ ਦੇਣ ਨਹੀਂ ਕੋਈ ਕੁਝ ਨਹੀਂ ਹੈਗੀ ਐਮਿਟ ਫਾਂਗਾ ਰਚਿਆ ਹੋਇਆ ਉਹਦਾ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਦਵਾਰਾ ਤੋਂ ਫੇਰ ਧੰਨਵਾਦ ਕਰਦਾ ਵਾਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਜਿਹੜਾ ਐਨਐਸਐ ਦਵਾਰਾ ਵਧਾਇਆ ਇਹਨੂੰ 5 ਸਾਲ ਅੰਦਰ ਹੀ ਰਹਿਣ ਦੇ ਉਹਨੂੰ ਫੇਰ ਦੇਖਾਂ ਕੀ ਕਰਦਾ anak mam